ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦੋਸਤੋ, ਅਸੀਂ ਅੱਜ ਜ਼ਿਲ੍ਹਾ ਮਾਨਸਾ ਦੇ ਪਿੰਡ ਦਲੀਏਵਾਲਾ ਵਿਖੇ ਆਏ ਸੀਗੇ। ਉੱਥੇ ਇੱਕ ਗੁਰੂ ਘਰ ਨੇ, ਇਤਿਹਾਸਕ ਗੁਰਦੁਆਰਾ ਹੈ, ਸ੍ਰੀ ਮਠਿਆਈਸਰ ਸਾਹਿਬ ਗੁਰਦੁਆਰਾ ਸਾਹਿਬ ਨੇ, ਜਿੱਥੇ ਕਿ ਦਸਵੇਂ ਪਾਤਸ਼ਾਹ ਜੀ ਇੱਥੇ ਆਏ ਸੀਗੇ, ਬਿਰਾਜਮਾਨ ਸੀਗੇ ਇੱਥੇ ਉਹਨਾਂ ਨੇ। ਬਾਕੀ ਆਪਾਂ ਸਾਰੀ ਗੱਲ ਆਪਣੇ ਜਿਹੜੇ ਸੇਵਾਦਾਰ ਨੇ, ਆਪਾਂ ਉਹਨਾਂ ਤੋਂ ਪੁੱਛਾਂਗੇ। ਸਾਰਾ ਜਿਹੜਾ ਇਤਿਹਾਸ ਆ, ਆਪਾਂ ਤੁਹਾਨੂੰ ਜਾਣਨਾ, ਮਤਲਬ ਜਾਣੂ ਕਰਵਾਉਂਦੇ ਆ ਇਤਿਹਾਸ ਬਾਰੇ। ਤੇ ਆਪਾਂ ਅੱਗੇ ਤੁਹਾਨੂੰ ਲੈ ਚੱਲਦੇ ਆਂਗੇ ਗੁਰਦੁਆਰਾ ਸਾਹਿਬ ਦੇ ਅੰਦਰ। ਹਾਂਜੀ ਦੋਸਤੋ, ਅੱਜ ਆਪਾਂ ਸੇਵਾਦਾਰ ਜੀ ਕੋਲ ਲੈ ਚੱਲਦੇ ਆਂ। ਦੇਖ ਸਕਦੇ ਹੋ ਤੁਸੀਂ ਗੁਰੂ ਸਾਹਿਬ, ਆਪਣਾ ਗੁਰਦੁਆਰਾ ਸਾਹਿਬ ਦੀ ਇਮਾਰਤ ਆ। ਤੇ ਇੱਧਰ ਆਪਾਂ ਬਾਬਾ ਜੀ ਨਾਲ ਕਰਦੇ ਆਂ ਗੱਲਬਾਤ। ਇੱਧਰ ਖੜੇ ਨੇ ਸੇਵਾਦਾਰ ਬਾਬਾ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਜੀ ਅਸੀਂ, ਹਾਂਜੀ ਬਾਪੂ ਜੀ, ਅਸੀਂ ਇੱਥੇ ਆਏ ਸੀਗੇ, Akkanwali ਤੋਂ ਆਏ ਸੀਗੇ ਅਸੀਂ।
ਅੱਛਾ ਜੀ।
ਅਸੀਂ ਇਤਿਹਾਸ ਹੀ ਪਤਾ ਕਰਨ ਆਏ ਸੀ ਇੱਥੇ ਗੁਰੂ ਸਾਹਿਬ ਜੀ ਦਾ।
ਅੱਛਾ ਜੀ।
ਸੁਣਿਆ ਕਹਿੰਦੇ ਇੱਥੇ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ ਨੇਗੀਆਂ।
ਹਾਂਜੀ।
ਆਪਣਾ ਸੰਗਤਾਂ ਦੀਆਂ।
ਹਾਂਜੀ।
ਗੁਰਦੁਆਰਾ ਮਠਿਆਈਸਰ ਸਾਹਿਬ।
ਹਾਂ, ਮਠਿਆਈਸਰ।
ਬਾਪੂ ਜੀ, ਤੁਸੀਂ ਸਾਨੂੰ ਇਹਦਾ ਇਤਿਹਾਸ ਬਾਰੇ ਪੁੱਛਣਾ ਸੀ, ਸਾਨੂੰ ਇਤਿਹਾਸ ਦੱਸੋ ਵੀ ਇਹਦਾ ਕੀ ਇਤਿਹਾਸ ਆ। ਉਹ ਜਿਹੜਾ ਹੁਣ ਤੱਕ ਦਾ ਇਤਿਹਾਸ ਹੈਗਾ, ਗੁਰੂਆਂ ਜੀ ਦੇ ਟਾਈਮ ਦਾ ਜਿਹੜਾ ਇਤਿਹਾਸ ਆ, ਸਾਨੂੰ ਉਹ ਕੱਲੀ ਕੱਲੀ ਚੀਜ਼ ਬਾਰੇ ਦੱਸੋ ਸਾਨੂੰ, ਕਿਹੜੀ ਚੀਜ਼ ਕਿੱਥੇ ਆ, ਕਿਹੜੀ ਚੀਜ਼ ਕਿੱਥੇ ਆ।
ਇਹ ਜੀ, ਇਹ ਗੱਲ ਇੱਥੇ ਦਸਵੇਂ ਗੁਰੂ ਆਏ ਨੇ।
ਠੀਕ ਹੈ ਜੀ।
ਹਾਂ, ਹਰਨ ਦੀ ਮੂਰਤੀ ਕੱਟੀ ਆ ਜੀ ਇੱਥੇ।
ਠੀਕ ਹੈ ਜੀ।
ਇੱਥੇ ਗੁਰੂ ਸਾਹਿਬ ਆਏ ਨੇ।
ਠੀਕ ਹੈ ਜੀ।
ਹਾਂ, ਤੇ ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ ਇੱਥੇ।
ਠੀਕ ਹੈ ਜੀ।
ਕਿਹੜਾ ਆਪਦੀ ਸੱਚੇ ਮਨੋਂ ਸੁੱਖ ਕੇ ਆਉਂਦਾ ਹੈ, ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ।
ਇੱਥੇ ਸੁੱਖਾਂ ਪੂਰੀਆਂ ਹੁੰਦੀਆਂ।
ਠੀਕ ਹੈ ਜੀ।
ਤੇ ਆਹ ਤਲਾਅ ਹੈ ਜੀ ਕਿਹੜਾ, ਇਹ ਜਗ੍ਹਾ, ਇਹ ਜੀ।
ਆਪਣਾ ਸਰੋਵਰ ਸਾਹਿਬ ਜੀ।
ਹਾਂ, ਇੱਥੇ ਜੀ ਕਿਹੜਾ ਇਸ਼ਨਾਨ ਪਾਣੀ ਕਰ ਲੈਂਦਾ, ਕਿਸੇ ਦੇ ਖੁਰਕ ਹੁੰਦੀ ਹੈ ਜੀ।
ਠੀਕ ਹੈ ਜੀ।
ਤੇ ਕਿਸੇ ਦੇ ਖੁਰਕ, ਕਿਸੇ ਕਿਸਮ ਦੀ ਉਹ ਬਿਮਾਰੀ ਹੋਵੇ ਕਿਸੇ ਕਿਸਮ ਦੀ, ਉਹ ਇੱਥੇ ਨਹਾ ਲਏ ਜੀ, ਸੁੱਖਣਾ ਪੂਰੀ ਹੋ ਜਾਂਦੀ ਹੈ।
ਠੀਕ ਹੈ ਜੀ। ਤਾਂ ਸੰਗਤ ਜੀ, ਤੁਸੀਂ ਦੇਖ ਸਕਦੇ ਹੋ, ਇਹ ਉਹ ਤਲਾਬ, ਪਵਿੱਤਰ ਤਲਾਬ, ਜਿੱਥੇ ਕਹਿੰਦੇ ਵੀ ਆਪਣਾ ਸੇਵਾਦਾਰ ਜੀ, ਬਾਪੂ ਜੀ ਦੱਸ ਰਹੇ ਨੇ ਵੀ ਕਹਿੰਦੇ ਵੀ ਜੇ ਇੱਥੇ ਕਿਸੇ ਦੇ ਕੋਈ ਖਾਰਸ਼ ਵਗੈਰਾ, ਕੋਈ ਖੁਰਕ ਹੈ, ਕੁਛ ਕਿਸੇ ਪ੍ਰਕਾਰ ਦੀ ਕੋਈ ਬੰਦੇ ਨੂੰ ਬਿਮਾਰੀ ਦੀ ਕੋਈ ਦਿੱਕਤ ਹੈ, ਉਰੇ ਆ ਕੇ ਜੇ ਬੰਦਾ ਇਹਦੇ ਵਿੱਚ ਇਸ਼ਨਾਨ ਪਾਣੀ ਕਰਦਾ ਤਾਂ ਉਹ ਗੁਰੂ ਜੀ ਉਹਨਾਂ ਦੇ ਜਿਹੜੇ ਸਾਰੇ ਦੁੱਖ ਆ ਜਿਹੜੇ ਕੱਟ ਦਿੰਦੇ ਨੇਗੇ।
ਹਾਂ। ਹਾਂ।
ਤੇ ਉਸ ਟਾਈਮ ਦਾ ਠੀਕ ਹੈ ਜੀ।
ਕੋਈ ਆਪਣਾ ਮੌਕੇ ਨਾ। ਤੇ ਉਹ
ਕੋਈ ਹੋਰ ਜਗ੍ਹਾ ਵੀ ਜਿਵੇਂ ਇਹ ਜਿਹੜੀ ਆਪਣੇ ਬੇਰੀ ਉਸ ਸਮੇਂ ਦੀ ਹੈ ਜੀ?
ਹਾਂ। ਇਹ ਬੇਰੀ ਉਸ ਟਾਈਮ ਦੀ ਹੈ ਜੀ, ਬਹੁਤ ਪੁਰਾਣੀ ਹੈ।
ਦੇਖ ਸਕਦੇ ਹੋ।
ਆਪਣੀ ਸੁਰਤ ਤੋਂ ਵੀ ਪਹਿਲਾਂ ਦੀ ਹੈ, ਇਹਦਾ ਫੌਰੇ ਵੀ ਪਹਿਲਾਂ ਦੀ ਹੈ।
ਠੀਕ ਹੈ ਜੀ।
ਹਾਂ, ਇਹ ਬੇਰੀ।
ਠੀਕ ਹੈ ਜੀ।
ਇਹ ਬੰਦਾ ਡੂੰਘਾ ਬਾਹਲਾ ਸੀ।
ਹਾਂ।
ਠੀਕ ਹੈ ਜੀ।
ਇਹਦਾ ਭਰਤ ਪੈ ਗਈ ਜੀ ਲੱਖ ਲੱਖ ਇੱਥੇ।
ਸੰਗਤ ਜੀ,
ਇੰਨੇ ਥੱਲੇ ਆ, ਜਿੰਨੇ ਤੇ ਥੱਲੇ।
ਠੀਕ ਹੈ ਜੀ।
ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਵੀ ਇਹ ਉਸ ਟਾਈਮ ਦੀ, ਬਾਪੂ ਜੀ ਕਹਿੰਦੇ ਵੀ ਇਹ ਉਸ ਟਾਈਮ ਦੀ ਬੇਰੀ ਹੈਗੀ। ਇਹ ਕਹਿੰਦੇ ਜਿੰਨੀ ਕੁ ਉੱਪਰ ਤਾਂ ਆਪਾਂ ਨੂੰ ਦਿਖ ਰਹੀ ਹੈ, ਇਦੋਂ ਦੁੱਗਣੀ ਨੀਚੇ ਹੈਗੀ ਇਹ।
ਹਾਂ, ਨੀਚੇ ਆ ਬਾਬਾ ਜੜ।
ਉਸ ਟਾਈਮ ਦੀ ਹੈਗੀ ਬੇਰੀ ਇਹ।
ਬਾਹਲੀ ਭਰਤ ਪੈ ਗਈ।
ਇੱਥੇ ਆਪਣਾ ਗੁਰੂ ਸਾਹਿਬ ਜੀ ਇੱਥੇ ਆ ਕੇ ਮਤਲਬ ਆਪਣਾ ਬੈਠੇ ਸੀ, ਹੈਂ ਜੀ?
ਹਾਂ ਜੀ, ਇੱਥੇ ਬੈਠੇ, ਮਠਿਆਈ ਸਾਰਾ ਇੱਥੇ ਹੀ ਬੈਠੇ।
ਠੀਕ ਹੈ ਜੀ ਬਾਪੂ ਜੀ। ਜਿਵੇਂ ਤੁਸੀਂ ਦੇਖ ਸਕਦੇ ਹੋ, ਜਿਵੇਂ ਬਾਪੂ ਜੀ ਦਾ ਦੱਸਣ ਦੇ ਮੁਤਾਬਕ ਇਹ ਆਪਣਾ ਜਿਹੜੀ ਇੱਧਰ ਬਣਾਈ ਹੋਈ ਜਗ੍ਹਾ ਗੀ, ਇਹ ਆਪਣੇ ਗੁਰੂਆਂ ਦੀ।
ਗੁਰੂਆਂ ਦੀ ਬਣਾਈ ਹੈ।
ਅੰਦਰੋਂ ਦਿਖਾ ਦਿਓ ਜੀ ਕੈਮਰਾਮੈਨ ਨੂੰ। ਅੰਦਰੋਂ। ਇਹ ਉਹ ਜਗ੍ਹਾ ਜੀ ਜਿੱਥੇ ਗੁਰੂ ਜੀ ਨੇ ਆਪ ਆ ਕੇ ਬਿਰਾਜਮਾਨ ਹੋਏ ਸੀਗੇ, ਇੱਥੇ ਉਹ ਜਗ੍ਹਾ ਗੀ। ਤੇ ਬਾਕੀ ਬਾਪੂ ਜੀ ਸਾਨੂੰ ਜਿਹੜਾ ਹੋਰ ਹੈ ਜਿਵੇਂ ਉਹ ਆਪਣਾ ਕੈਮਰਾਮੈਨ ਜੀ ਦੇਖਿਆ ਜਾਵੇ।
ਆ ਜਾਓ।
ਜਿਹੜਾ ਬਾਪੂ ਜੀ ਆਹ ਚੀਜ਼ ਆ, ਜਿਹੜਾ ਨਿਸ਼ਾਨ ਸਾਹਿਬ ਦੇ ਨਾਲ ਆਪਣਾ ਬਣਿਆ ਹੋਇਆ ਹੈਗਾ।
ਹਾਂ।
ਇਹ ਮਤਲਬ
ਇਹ ਬਾਬਾ ਬੋਤਾ ਸਿੰਘ।
ਇਹ ਬਾਬਾ ਬੋਤਾ ਸਿੰਘ ਜੀ ਦੀ ਜਗ੍ਹਾ ਦੱਸ ਰਹੇ
ਜਗ੍ਹਾ ਹੈ, ਨਿਸ਼ਾਨ ਸਾਹਿਬ।
ਇਹ ਨਿਸ਼ਾਨ ਸਾਹਿਬ ਇੱਥੇ ਆਪਣਾ ਕਿਵੇਂ ਸੀਗਾ ਜੀ ਆਪਣਾ ਗਿੱਠਾ?
ਇਹ ਗਿੱਠਾ ਹੈ ਜੀ।
ਇੱਥੇ ਬਾਬਾ ਦਾ ਗਿੱਠਾ ਸੀ, ਇੱਥੇ ਬਾਬੇ
ਇੱਥੇ ਨਿਸ਼ਾਨ ਸਾਹਿਬ ਚੜ੍ਹਾਤਾ ਸੀ।
ਠੀਕ ਹੈ, ਇਹ ਬਾਬਾ ਬੋਤਾ ਜੀ ਦਾ ਗਿੱਠਾ ਸਾਹਿਬ ਸੀਗਾ, ਕਹਿੰਦੇ ਜੀ ਇਹ ਉਹਨਾਂ ਦੀ ਜਗ੍ਹਾ ਦੇ ਉੱਤੇ ਬਣਿਆ ਹੋਇਆ ਨਿਸ਼ਾਨ ਸਾਹਿਬ ਹੈ।
ਹਾਂ।
ਤੇ ਬਾਪੂ ਜੀ ਜਿਵੇਂ ਆਪ ਇੱਧਰ ਆਪਣੀ ਜਗ੍ਹਾ ਜੀ।
ਇਹ ਬਾਬਾ ਦੇ ਗਿਆ ਜੀ।
ਇਹ ਬਾਬੇ ਤੋਂ ਬਾਅਦ ਚ ਹੋਇਆ ਬਾਬਾ ਬਾਬਾ ਦੇ ਗਿਆ, ਬਾਅਦ ਚ ਹੋਇਆ ਬਾਬਾ।
ਇਹ ਬਾਬਾ ਦੇ ਗਿਆ। ਬਾਅਦ ਚ ਹੋਇਆ ਹੈ, ਬਾਬਾ ਬੋਤਾ ਸਿੰਘ ਦੇ ਉਸ ਤੋਂ ਬਾਅਦ ਸੇਵਾ ਇਹਦੀ ਸਾਂਭੀ।
ਠੀਕ ਹੈ ਜੀ।
ਨਹੀਂ।
ਇਹ ਜੀ ਮਤਲਬ ਜਿਨ੍ਹਾਂ ਨੂੰ ਆਪਣਾ ਗੁਰੂ ਜੀ ਨੇ ਸੌਂਪਿਆ ਸੀ ਕੰਮ ਵੀ ਤੁਸੀਂ ਸੇਵਾਦਾਰੀ ਸੌਂਪੀ ਸੀ।
ਸੇਵਾ ਬਾਬਾ ਬੋਤਾ ਸਿੰਘ ਨੇ ਆਖਿਆ ਸੀ।
ਬਾਬਾ ਬੋਤਾ ਜੀ ਨੇ ਕਿਹਾ ਸੀ ਵੀ ਤੁਸੀਂ ਸੇਵਾ ਸਾਂਭ ਲਓ ਵੀ ਇੱਥੇ।
ਹਾਂ, ਸੇਵਾ ਕਰੋ ਇੱਥੇ।
ਠੀਕ ਹੈ ਜੀ।
ਉਹ ਕਿੱਥੇ ਨੇ ਜੀ ਉਹ? ਅਸੀਂ ਤੇ
ਦੇਖ ਸਕਦੇ ਹੋ ਦੋਸਤੋ ਤੁਸੀਂ ਬਾਬਾ ਚੈਤਨ ਜੀ ਦੇਗੀਆ, ਜਿਨ੍ਹਾਂ ਨੂੰ ਕਿ ਬਾਬਾ ਬੋਤਾ ਸਿੰਘ ਜੀ ਨੇ ਮਤਲਬ ਬਚਨ ਦਿੱਤੇ ਸੀਗੇ ਵੀ ਤੁਸੀਂ ਸੇਵਾ ਜਿਹੜੀ ਤੁਸੀਂ ਨਿਭਾਉਣੀ ਆ।
ਹਾਂ।
ਬਾਕੀ ਕੈਮਰਾਮੈਨ ਜੀ, ਉਹ ਬੇਰੀ ਆਪਣਾ ਕਿੱਕਰ, ਸੌਰੀ, ਕਿੱਕਰ ਦਾ ਮੁੱਢ ਹੈ ਜੀ ਉਹ, ਜਿੱਥੋਂ ਗੁਰੂ ਜੀ ਨੇ ਮਠਿਆਈਆਂ ਝਾੜੀਆਂ ਸੀਗੀਆਂ। ਇਹ ਆਹ ਦੇਖੋ ਸਾਂਭੀ ਹੋਈ ਹੈ ਜੀ। ਇਹ ਉਹ ਚੀਜ਼ ਹੈ ਜੀ ਜਿਹੜੀ ਆਪਣਾ ਗੁਰੂ ਜੀ ਨੇ ਇੱਥੇ ਮਠਿਆਈਆਂ, ਜਿਵੇਂ ਸੰਗਤ ਨੂੰ ਕਹਿੰਦੇ ਭੁੱਖ ਲੱਗੀ ਸੀ ਤਾਂ ਵੀ ਗੁਰੂ ਜੀ ਕਹਿੰਦੇ ਵੀ
ਇਹ ਪਹਿਲਾ ਸਾਲ ਹੈ।
ਵੀ ਕਹਿੰਦੇ ਵੀ ਆਪਣਾ ਗੁਰੂ ਜੀ ਨੇ ਕੀ ਆਖਿਆ ਸੀਗਾ ਵੀ ਇਹਦੇ ਵਾਸਤੇ ਵੀ ਆਪਣਾ ਪੱਲੀਆਂ ਵਿਛਾ ਲਓ ਕਹਿੰਦੇ।
ਹਾਂ, ਪੱਲੀਆਂ ਵਿਛਾ ਕੇ ਵੀ ਹਲੂਣਾ ਦੇ ਦਿਓ ਸੰਗਤ ਨੂੰ, ਫਿਰ ਵਰਤਾਓ।
ਠੀਕ ਹੈ ਜੀ। ਦੇਖ, ਚਲੋ ਠੀਕ ਹੈ ਜੀ, ਚਲੋ ਦੇਖ ਸਕਦੇ ਹੋ ਸੰਗਤ ਜੀ, ਦਰਸ਼ਨ ਕਰ ਸਕਦੇ ਹੋ ਤੁਸੀਂ ਉਹ ਕਿੱਕਰ ਦੇ, ਉਹ ਆਪਣਾ ਪਵਿੱਤਰ ਕਿੱਕਰ ਦੇ, ਜਿਨ੍ਹਾਂ ਤੋਂ ਮਠਿਆਈ ਉਤਰੀ ਸੀਗੀ, ਲੋਕਾਂ ਨੇ ਫਿਰ ਮਤਲਬ ਜਿਹੜੇ ਸੰਗਤ ਸੀਗੀ ਗੁਰੂ ਜੀ ਨਾਲ, ਉਹਨਾਂ ਨੇ ਖਾਧੀ ਸੀਗੀ ਮਠਿਆਈ। ਤੇ ਕੈਮਰਾਮੈਨ ਜੀ ਆਜੋ ਜੀ, ਆਪਾਂ ਅੱਗੇ ਲੈ ਚੱਲਦੇ ਹਾਂ, ਹੁਣ ਆਪਾਂ ਹੋਰ ਜਗ੍ਹਾ ਵੀ ਬਾਪੂ ਜੀ ਨੂੰ ਪੁੱਛਦੇ ਹਾਂ। ਆ ਜਾ। ਹਾਂਜੀ ਬਾਪੂ ਜੀ, ਇਹ ਆਪਣਾ ਦਰਬਾਰ ਸਾਹਿਬ ਹੈ ਜੀ, ਮੇਨ ਦਰਬਾਰ ਸਾਹਿਬ। ਦੋਸਤੋ, ਤੁਹਾਨੂੰ ਆਪਾਂ ਦਰਬਾਰ ਸਾਹਿਬ, ਸੰਗਤ ਜੀ, ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਬਾਪੂ ਜੀ, ਲੈ ਕੇ ਚੱਲੋ ਜੀ ਸਾਨੂੰ, ਜਿਹੜੀ ਵੀ ਆਪਣੀ ਪੁਰਾਣੀ ਜਗ੍ਹਾ ਦੇ ਉੱਤੇ ਆਪਣਾ ਗੁਰੂ ਜੀ ਨੇ ਭਜਨ ਬਾਣੀ ਕਰੀ ਸੀਗੀ, ਤੇ ਸਾਨੂੰ ਲੈ ਚੱਲੋ।
ਦੇਖ ਸਕਦੇ ਹੋ ਸੰਗਤ ਜੀ, ਇਹ ਗੁਰੂ ਸਾਹਿਬ ਦਾ ਦੇਖੋ ਆਪਣਾ ਦਰਬਾਰ ਆ ਜੀ।
ਪਹਿਲਾ ਨਵਾਂ ਦਰਬਾਰ ਬਣਾਇਆ ਹੈ।
ਠੀਕ ਹੈ।
ਪਿਛਲੇ ਪਾਸੇ ਆਪਣਾ ਪਹਿਲਾਂ ਵਾਲਾ।
ਜਿਹੜਾ ਉਸ ਟਾਈਮ ਦਾ ਦਰਬਾਰ ਸੀਗਾ ਜੀ।
ਹਾਂ।
ਠੀਕ ਹੈ ਜੀ। ਸੰਗਤ ਜੀ, ਤੁਹਾਨੂੰ ਪੁਰਾਣੇ ਸਮੇਂ ਦਾ ਦਰਬਾਰ ਸਾਹਿਬ ਦਿਖਾਉਣਾ, ਇੱਧਰ ਨਾ ਕਹਿੰਦੇ ਨਵਾਂ ਬਣਾਇਆ ਗਿਆ ਹੈਗਾ। ਆਪਾਂ ਤੁਹਾਨੂੰ ਪੁਰਾਣੇ ਸਮੇਂ ਦਾ ਜਿੱਥੇ ਗੁਰੂ ਜੀ ਨੇ ਆਪ ਤਪੱਸਿਆ ਕਰੀ ਹੈਗੀ, ਬੈਠੇ ਸੀਗੇ, ਉਹ ਦਿਖਾਉਂਦੇ ਆ ਤੁਹਾਨੂੰ ਆਪਾਂ। ਵਾਹਿਗੁਰੂ ਜੀ, ਵਾਹਿਗੁਰੂ। ਵਾਹ ਜੀ ਵਾਹ, ਸੰਗਤ ਜੀ ਕਰੋ ਦਰਸ਼ਨ ਜੀ ਉਹ ਗੁਰੂ ਜੀ ਦੇ।
ਇਹ ਜਗ੍ਹਾ ਹੈ ਜੀ, ਗੁਰੂ ਸਾਹਿਬ ਨੇ ਇੱਥੇ। ਹਾਂ।
ਦੇਖ ਸਕਦੇ ਹੋ ਸੰਗਤ ਜੀ ਤੁਸੀਂ, ਗੁਰੂ ਜੀ ਦੇ ਦਰਸ਼ਨ ਕਰਵਾਓ ਜੀ। ਇੱਥੇ ਗੁਰੂ ਗੋਬਿੰਦ ਸਿੰਘ ਜੀ ਆਪ ਬਿਰਾਜਮਾਨ ਸੀਗੇ, ਬੈਠੇ ਸੀ ਤੇ ਸੰਗਤ ਭਗਤੀ ਤੇ ਉਹਨਾਂ ਦੇ ਸ਼ਸਤਰ ਵੀ ਦਿਖਾਓ ਜੀ, ਇਹਨਾਂ ਦੇ ਸ਼ਸਤਰ ਆ, ਪੁਰਾਣੇ ਸਮੇਂ ਦੇ ਸ਼ਸਤਰ ਪਏ ਨੇ।
ਉੱਥੇ ਵੀ ਪਏ ਇੱਥੇ।
ਸੰਗਤ ਜੀ, ਇਹ ਸ਼ਸਤਰ ਵੀ ਉਸ ਸਮੇਂ ਦੇ ਪਏ ਨੇ, ਉਹ ਗੁਰੂ ਜੀ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਿੱਛੇ। ਤੇ ਤੁਸੀਂ ਦੇਖ ਸਕਦੇ ਹੋ ਇਹ ਸਾਰੀਆਂ ਤਸਵੀਰਾਂ ਜਿਹੜਾ ਗੁਰੂ ਜੀ ਦੀਆਂ, ਇੱਥੇ ਬੈਠੇ ਸੀਗੇ ਗੁਰੂ ਜੀ।
ਹਾਂਜੀ, ਹਾਂਜੀ।
ਠੀਕ ਹੈ ਬਾਪੂ ਜੀ।
ਹਾਂਜੀ।
ਤੇ ਇਹ ਤਾਂ ਮਤਲਬ ਇੱਥੇ ਆਪਣਾ ਗੁਰੂ ਸਾਹਿਬਾਨ ਨੇ ਆਪਣਾ ਤਪੱਸਿਆ ਕਰੀ ਸੀਗੀ ਜੀ।
ਹਾਂ।
ਇੱਥੇ ਆਪਣਾ
ਇੱਥੇ ਤਪੱਸਿਆ ਹੀ ਕਰੀ।
ਇਸ ਤੋਂ ਇਲਾਵਾ ਹੋਰ ਵੀ ਜਗ੍ਹਾ ਹੈਗੀ ਜੀ ਉਰੇ, ਹਨਾ? ਥੋੜੀ ਬਹੁਤੀ ਹੋਰ ਵੀ ਜਗ੍ਹਾ ਹੈਗੀਆਂ ਨੇ, ਇੱਧਰ ਦੀ ਜਾਇਓ।
ਹੋਰ ਹੈਗੀ ਆ।
ਵਾਪਸ ਜਾਣਾ ਪਊ।
ਹਾਂਜੀ, ਆਇਆ ਜੀ।
ਆਪਾਂ ਬਾਹਰ ਖੋਲ ਲੈਂਦੇ ਹਾਂ।
ਆਜੋ ਸੰਗਤ ਜੀ, ਤੁਹਾਨੂੰ ਆਪਾਂ ਦੂਸਰੀ ਜਗ੍ਹਾ ਤੇ ਇਤਿਹਾਸ ਵੀ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਬਾਕੀ ਬਾਪੂ ਜੀ ਇਤਿਹਾਸ ਦੱਸ ਹੀ ਰਹੇ ਨੇ। ਇਹ ਸਰੋਵਰ, ਇਹ ਅੱਡਾ ਹੀ ਸਰੋਵਰ ਹੈ?
ਇਹ ਸਰੋਵਰ ਵੱਡਾ ਵਾ ਇਹਦਾ ਜੀ, ਉਹ ਮਤਲਬ ਚਰਨ ਗੰਗਾ, ਕਿੱਥੇ ਆਪਾਂ ਉਹ ਹੋਏ।
ਉਹ ਚਰਨ ਗੰਗਾ ਜੀ, ਅੱਛਾ, ਇਹ ਇਹ ਵੱਡਾ ਸਰੋਵਰ ਹੈ, ਦੇਖ
ਸਰੋਵਰ ਹੈ। ਹਾਂ, ਇਹ ਵੱਡਾ ਸਰੋਵਰ ਹੈ।
ਇਹ ਵੱਡਾ ਸਰੋਵਰ ਸਾਹਿਬ ਨੇ ਜੀ।
ਹਾਂ।
ਠੀਕ ਹੈ ਜੀ, ਇੱਕ ਤੁਸੀਂ ਜਿਹੜੀ ਉਹ ਦੱਸ
ਇਹ ਖੜਿਆ ਉਹ ਗੱਲ ਜਿਹੜੀ ਤੁਹਾਨੂੰ ਦੱਸਦਾ ਮੈਂ ਜੀ, ਦਸਵੇਂ ਗੁਰੂਆਂ ਨੇ ਇੱਥੋਂ ਨਿਸ਼ਾਨਾ ਲਾਇਆ ਸੀਗਾ।
ਇਸ ਜਗ੍ਹਾ ਤੋਂ ਖੜ ਕੇ ਜੀ?
ਮੂਰਤੀ ਕੱਟੀ ਸੀ।
ਅੱਛਾ ਜੀ।
ਉਹ ਜਗ੍ਹਾ ਤੇ ਤੁਹਾਨੂੰ ਦਿਖਾਊਂਗਾ ਹੁਣ ਜਾਂਦਾ ਜਾ ਕੇ।
ਆਪਣਾ ਕਿੰਨਾਂ ਦੀ ਮੂਰਤੀ ਕੱਟੀ ਸੀ ਜੀ?
ਹਰਨ ਦੀ।
ਹਿਰਨ ਦੀ ਮੂਰਤ ਕੱਟੀ ਸੀ। ਅੱਛਾ, ਅੱਛਾ, ਉਹਨਾਂ ਦੀ ਉਹ ਕੱਟੀ ਸੀਗੀ, ਠੀਕ ਹੈ ਜੀ। ਮਤਲਬ ਇੱਥੋਂ ਨਿਸ਼ਾਨਾ ਲਾਇਆ ਸੀ ਗੁਰੂ ਜੀ ਨੇ ਹਿਰਨ ਦੇ।
ਗੁਰੂ ਸਾਹਿਬ ਨੇ ਨਿਸ਼ਾਨਾ ਲਾਇਆ।
ਗੁਰੂ ਸਾਹਿਬ ਜੀ ਨੇ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਤੇ ਖੜ ਕੇ ਜਿਹੜਾ ਇਹ ਦਰਬਾਰ ਸਾਹਿਬ ਤੁਹਾਨੂੰ ਦਿਖਾ ਜਾ, ਇੱਥੋਂ ਕਹਿੰਦੇ ਨਿਸ਼ਾਨਾ ਲਾਇਆ ਸੀਗਾ ਖੜ ਕੇ ਗੁਰੂ ਜੀ ਨੇ ਹਿਰਨ ਤੇ।
ਹਾਂ।
ਤੇ ਆਪਾਂ ਨੂੰ ਉਹ ਜਗ੍ਹਾ ਤੇ ਵੀ ਲੈ ਕੇ ਚਲੇ, ਉਹਨਾਂ ਦੀ ਮੁਕਤੀ ਕੱਟੀ ਸੀਗੀ, ਉਹ ਆਪਾਂ ਤੁਹਾਨੂੰ ਦਿਖਾਉਣੇ ਆਗੇ ਉੱਥੇ ਲਿਜਾ ਕੇ ਵੀ। ਬਾਪੂ ਜੀ ਸਾਡਾ ਸਹਿਯੋਗ ਦੇ ਰਹੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜਾ ਵੀਡੀਓ ਮਤਲਬ ਇਤਿਹਾਸ ਨੂੰ ਕਵਰ ਕਰਨ ਦੇ ਵਿੱਚ ਸਾਡੀ ਮਦਦ ਕਰ ਰਹੇ ਨੇ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਜਿੱਥੇ ਬਾਪੂ ਜੀ ਨੇ ਆਪਣਾ ਦੱਸਿਆ ਹੈਗਾ ਵੀ ਗੁਰੂ ਸਾਹਿਬ ਜੀ ਨੇ ਨਿਸ਼ਾਨਾ ਲਾਇਆ ਸੀ ਹਿਰਨ ਦੇ, ਉੱਥੇ ਖੜ ਕੇ। ਇੱਧਰ ਆਹ ਜਗ੍ਹਾ ਤੁਹਾਨੂੰ ਆਪਾਂ ਲੈ ਚੱਲਦੇ ਹਾਂ ਜਿੱਥੇ ਹਿਰਨ ਦੇ ਨਿਸ਼ਾਨਾ ਲੱਗਿਆ ਸੀਗਾ, ਉਹਨਾਂ ਦੀ ਮੁਕਤੀ ਕੱਟੀ ਸੀਗੀ।
ਕੱਟੀ ਸੀ ਉਹਦੀ।
ਮੁਕਤੀ ਕੱਟੀ ਸੀਗੀ।
ਇੱਥੇ ਸੁੱਖਾਂ ਸੁੱਖਦੇ ਲੋਕ, ਕੋਠੀ ਪਾਉਣਾ, ਕੋਈ ਕੋਠੀਆਂ ਪਾਉਂਦੇ ਨੇ।
ਠੀਕ ਹੈ ਜੀ।
ਠੀਕ ਹੈ ਜੀ। ਇਹ ਜਗ੍ਹਾ ਦੇ ਦਰਸ਼ਨ ਕਰੋ ਜੀ ਤੁਸੀਂ, ਦੇਖੋ।
ਹਾਂ, ਆਹ ਜਗ੍ਹਾ ਹੈ ਜੀ।
ਇਹ ਜਗ੍ਹਾ ਜੀ ਉਹ ਜਿੱਥੇ ਹਿਰਨ ਦੇ ਆਪਣਾ ਮੁਕਤੀ ਕੱਟੀ ਸੀ।
ਮੁਕਤੀ ਕੱਟੀ ਸੀ ਗੁਰੂ ਸਾਹਿਬ ਨੇ ਉੱਥੋਂ।
ਗੁਰੂ ਸਾਹਿਬ ਨੇ ਉੱਥੋਂ ਮੁਕਤੀ ਕੱਟੀ ਸੀਗੀ ਇੱਥੇ ਹਿਰਨ ਦੀ।
ਆਹ ਜਗ੍ਹਾ ਹੈ।
ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕਿ ਆਹ ਜਗ੍ਹਾ ਗੀ ਉਹ ਗੁਰੂ ਜੀ ਨੇ ਜਿੱਥੇ ਹਿਰਨ ਦੀ ਮੁਕਤੀ ਕੱਟੀ ਸੀਗੀ ਨਿਸ਼ਾਨਾ ਲਾ ਕੇ ਉੱਥੋਂ।
ਗੁਰੂ ਸਾਹਿਬ ਨੇ ਆਖਿਆ ਸੀਗਾ ਵੀ ਇੱਥੇ ਤੇ ਤੁਹਾਡੀ ਮੁਕਤੀ ਕੱਟਾਂਗੇ।
ਠੀਕ ਹੈ ਜੀ, ਮਤਲਬ ਉਹਨਾਂ ਨੂੰ ਆਪਣਾ ਦੱਸ ਦਿੱਤਾ ਗਿਆ ਸੀ ਪਹਿਲੇ ਹੀ।
ਹਾਂ।
ਠੀਕ ਹੈ ਜੀ, ਮਤਲਬ ਜਗ੍ਹਾ ਅੰਦਰ ਆਪਣਾ ਬਾਬਾ ਦੀਪ ਸਿੰਘ ਜੀ ਦਾ ਫੋਟੋ ਲੱਗੀ ਹੋਈ ਹੈ। ਅੱਛਾ, ਇਹ ਨਿਸ਼ਾਨ ਨੇ। ਆਪਣਾ ਵਸਤਰ ਵੀ ਪੁਰਾਣੇ ਨੇ, ਸ਼ਸਤਰ ਵੀ ਪੁਰਾਣੇ ਨੇ।
ਹਾਂ, ਵਸਤਰ ਪਏ ਨੇ।
ਸ਼ਸਤਰ ਦੇਖ ਸਕਦੇ ਹੋ ਤੁਸੀਂ ਦੋਸਤੋ, ਪੁਰਾਣੇ ਨੇ ਇਹ ਗੁਰੂਆਂ ਜੀ ਦੇ ਸ਼ਸਤਰ ਨੇ ਉਸ ਟਾਈਮ ਦੇ। ਤੇ ਇਹ ਉਹ ਜਗ੍ਹਾ ਹੈਗੀ।
ਹਾਂ, ਉਹ ਜਗ੍ਹਾ ਹੈ।
ਹਿਰਨ ਦੀ ਮੁਕਤੀ ਕੱਟੀ ਸੀ।
ਹਾਂ।
ਠੀਕ ਹੈ ਜੀ।
ਗੁਰੂ ਸਾਹਿਬ ਨੇ ਆਖਿਆ ਸੀ, ਕਹਿੰਦਾ ਤਾਂ ਤੇਰਾ ਉੱਥੇ ਮੂਰਤੀ ਕੱਟੂ ਤੇ।
ਠੀਕ ਹੈ ਜੀ। ਠੀਕ ਹੈ ਬਾਪੂ ਜੀ। ਸੰਗਤ ਜੀ, ਤੁਸੀਂ ਚੰਗੀ ਤਰ੍ਹਾਂ ਤੇ ਕੈਮਰਾਮੈਨ ਜੀ ਸਾਰੀ ਜਗ੍ਹਾ ਨੂੰ ਮਤਲਬ ਇਸ ਤਰ੍ਹਾਂ ਦਿਖਾ ਦਿਓ ਜੀ। ਬਾਪੂ ਜੀ, ਜਿਵੇਂ ਇੱਟਾਂ ਪਈਆਂ ਨੇਗੀਆਂ, ਇੱਟਾਂ ਆਹ ਜਿਹੜੀਆਂ ਇੱਟਾਂ ਪਈਆਂ ਨੇ, ਇਹਨਾਂ ਦਾ ਕੀ?
ਇੱਟਾਂ ਪਈਆਂ ਜੀ, ਆਹ ਘਰ ਬਣਾਏ ਪਏ ਨੇ।
ਠੀਕ ਹੈ ਜੀ।
ਇਹ ਸੁੱਖਣਾ ਸੁੱਖਦੇ ਨੇ ਵੀ ਸਾਡੀ ਕੋਠੀ ਪੈ ਜੇ, ਘਰ ਪੈ ਜੇ ਸਾਡਾ, ਉਹ ਘਰ ਬਣਾ ਜਾਂਦੇ ਨੇ, ਇੱਥੇ ਸੁੱਖਣਾ ਪੂਰੀਆਂ ਹੁੰਦੀਆਂ।
ਠੀਕ ਹੈ ਜੀ, ਤਾਂ ਹੀ ਮਤਲਬ ਇੰਨੇ ਇੱਟਾਂ ਆਪਾਂ ਦੇਖ ਸਕਦੇ ਹਾਂ।
ਘਰ ਪਾਏ ਪਏ ਨੇ ਤੇ ਉਹ ਇੱਥੇ ਸੁੱਖਣਾ ਪੂਰੀ ਹੁੰਦੀ ਹੈ।
ਠੀਕ ਹੈ ਜੀ।
ਹਾਂ।
ਆ ਜਾਓ ਜੀ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਆਹ ਇੱਟਾਂ ਦੀਆਂ ਦੇਖੋ ਕੋਠੀਆਂ ਬਣਾਈਆਂ ਹੋਈਆਂ ਨੇਗੀਆਂ, ਦੇਖੋ ਜਿਵੇਂ ਹਨਾ ਬਣਾ ਕੇ ਰੱਖੀਆਂ ਹੋਈਆਂ ਨੇਗੀਆਂ ਕੋਠੀਆਂ। ਇਹ ਜਿਨ੍ਹਾਂ ਦੀਆਂ ਮਨੋਕਾਮਨਾ ਕਹਿੰਦੇ ਪੂਰੀਆਂ ਹੁੰਦੀਆਂ ਨੇਗੀਆਂ, ਉਹ ਮਤਲਬ ਉਹ ਆਪਦੀਆਂ ਆਪਦੀਆਂ ਜਿਹਦਾ ਕੋਈ ਮਕਾਨ ਪਾ ਲੈਂਦਾ ਗਾ, ਉਹ ਉਵੇਂ ਜੇਕਰ ਇੱਥੇ ਕੋਠੀ ਬਣਾ ਕੇ ਜਾਂਦਾ ਗਾ ਅੱਗੇ। ਤੇ ਤੁਸੀਂ ਦੇਖ ਸਕਦੇ ਹੋ ਵੀ ਹਰੇਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਇੱਧਰ ਦੇਖੋ ਇੱਟਾਂ ਕਿੰਨੀਆਂ ਪਈਆਂ
ਨੇੜੇ ਹੋ ਜਾਓ।
ਸਾਰੇ ਦੇਖੋ ਜੀ, ਹਨਾ ਜੀ।
ਸਾਰੇ ਦੇਖ ਲਓ।
ਦੇਖ ਸਕਦੇ ਹੋ ਤੁਸੀਂ ਸੰਗਤ ਜੀ, ਸਾਹ ਦੇਖੋ ਇੱਟਾਂ ਜਿਹਦੇ ਦੀਆਂ ਮਨੋਕਾਮਨਾ ਪੂਰੀਆਂ ਆਪੋ ਆਪਦੀਆਂ ਚੜਾ ਕੇ ਜਾਂਦੇ ਨੇ। ਇਹ ਬੇਰੀ ਵੀ ਉਸ ਟਾਈਮ ਦੀ ਹੈ ਜੀ, ਹੈ ਨਾ ਜੀ?
ਇਹ ਬੇਰੀ ਬਹੁਤ ਪੁਰਾਣੀ ਹੈ ਜੀ।
ਪੁਰਾਣੀ ਹੈ ਬਹੁਤ ਜਲਦੀ।
ਇਹ ਵੀ ਉਸ ਟਾਈਮ ਉਹਨਾਂ ਟਾਈਮਾਂ ਦੀ ਬੇਰੀ ਹੋਊਗੀ ਦੋਸਤੋ, ਤੁਸੀਂ ਦੇਖ ਸਕਦੇ ਹੋ ਸੰਗਤ ਜੀ। ਇਹ ਉਸ ਟਾਈਮ ਦੀ ਬੇਰੀ ਦੱਸਦੇ ਨੇ ਬਾਪੂ ਜੀ, ਇਹ ਵੀ ਇਹ ਪੁਰਾਣੀ ਹੈ। ਠੀਕ ਹੈ ਬਾਪੂ ਜੀ, ਇੱਥੇ ਤਾਂ ਹੋ ਗਿਆ ਵੀ ਇਹ ਬਾਪੂ ਆਪਣਾ ਗੁਰੂ ਜੀ ਨੇ ਹਿਰਨ ਦੀ ਮੁਕਤੀ ਕੱਟੀ ਸੀਗੀ।
ਹਾਂ ਜੀ।
ਮਤਲਬ ਇਸ ਤੋਂ ਇਲਾਵਾ ਜਿਵੇਂ ਹੁਣ ਆਪਾਂ ਨੂੰ ਦਰਬਾਰ ਸਾਹਿਬ ਤੇ ਉਹ ਜਿਹੜੀ ਦੋ ਤਿੰਨ ਜਗ੍ਹਾ ਤੁਸੀਂ ਦਿਖਾਤੀਆਂ, ਇੱਥੇ ਮਠਿਆਈਸਰ ਗੁਰਦੁਆਰਾ ਸਾਹਿਬ ਦਾ ਜਿਹੜਾ ਨਾਮ ਪਿਆ ਸੀ, ਉਹ ਜਿਹੜੀ ਕਿੱਕਰ ਆਪਾਂ ਕਿੱਕਰ ਵੀ ਦਿਖਾਤੀ।
ਹਾਂ।
ਉਹ ਕਿੱਕਰ ਦੀ ਜਗ੍ਹਾ ਕਿਹੜੀ ਸੀਗੀ ਜੀ ਜਿੱਥੇ ਜੇ ਮਤਲਬ?
ਜਗ੍ਹਾ ਦਿਖਾ ਲਾਂਗੇ ਤੁਹਾਨੂੰ।
ਆਜੋ ਸੰਗ ਹੈਗੇ। ਜਿੱਥੇ ਗੁਰੂ ਜੀ ਨੇ ਕਹਿੰਦੇ ਵੀ ਮਠਿਆਈਆਂ ਵੀ ਜਿਹੜੇ ਸੰਗਤ ਨੂੰ ਭੁੱਖ ਲੱਗੀ ਸੀ ਵੀ ਮਠਿਆਈਆਂ ਝਾੜੀਆਂ ਸੀਗੀਆਂ, ਉਹ ਕਿੱਕਰ ਆ, ਉਹ ਕਿੱਕਰ ਦੀ ਤੁਹਾਨੂੰ ਜਗ੍ਹਾ ਦਿਖਾਉਂਦੇ ਆਪਾਂ।
ਸੀਗੀ ਉਹ ਕਿੱਕਰ ਸੀਗੀ ਜਿਹਦੇ ਤੋਂ ਸੰਗਤ ਨੂੰ ਭੁੱਖ ਲੱਗੀ ਸੀ ਤੇ ਗੁਰੂ ਜੀ ਨੇ ਉਹ ਆਪਣਾ ਮਠਿਆਈਆਂ ਝਾੜੀਆਂ ਸੀਗੀਆਂ, ਤਾਂ ਕਰਕੇ ਗੁਰਦੁਆਰਾ ਸਾਹਿਬ ਦਾ ਨਾਮ ਮਠਿਆਈਸਰ ਪਿਆ ਹੋਇਆ ਜੀ।
ਹਾਂ।
ਠੀਕ ਹੈ ਬਾਪੂ ਜੀ, ਇਹ ਤੇ ਹੋਰ ਤਾਂ ਨਹੀਂ ਸੀਗਾ ਕੁਛ, ਮਤਲਬ ਕੋਈ ਹੋਰ ਜਗ੍ਹਾ ਹੈਗੀ ਵੀ ਜਿਵੇਂ ਇਤਿਹਾਸਕ ਬਚੀ, ਜਿਵੇਂ ਉੱਥੇ ਬੇਰੀ?
ਜੀ, ਨਵਾਂ ਬਣਾਤਾ, ਪਹਿਲਾਂ ਲੰਗਰ ਸਾਰਾ ਇੱਥੇ ਸੀਗਾ ਜੀ।
ਠੀਕ ਹੈ ਜੀ, ਇਹ ਲੰਗਰ ਹਾਲ ਆ ਜੀ।
ਹਾਂ।
ਮਤਲਬ ਆਪਣਾ ਉਸਾਰੀ ਦਾ ਕੰਮ ਵੀ ਚੱਲ ਰਿਹਾ ਜੀ ਹਜੇ?
ਹਾਂ, ਬਸ ਹੁਣ।
ਤੁਸੀਂ ਲੰਗਰ ਹਾਲ ਦੇਖ ਸਕਦੇ ਹੋ, ਇੱਥੇ ਲੰਗਰ ਹਾਲ ਬਹੁਤ ਕਾਫੀ।
ਇਹ ਲੰਗਰ ਸਾਰਾ ਜੀ।
ਠੀਕ ਹੈ ਜੀ, ਇਹ ਲੰਗਰ ਹਾਲ ਹੈ, ਬਾਬਿਆਂ ਦੀ ਤਸਵੀਰਾਂ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਇਹ ਲੰਗਰ ਹਾਲ ਹੈ ਗੁਰਦੁਆਰਾ ਸ੍ਰੀ ਮਠਿਆਈਸਰ ਸਾਹਿਬ ਦਾ। ਹਾਂਜੀ ਸੰਗਤ ਜੀ, ਤੁਹਾਨੂੰ ਆਪਾਂ ਉਹ ਖੂਹ ਦਿਖਾਉਂਦੇ ਆਂਗੇ। ਬਾਪੂ ਜੀ ਦੇ ਦੱਸਣ ਦੇ ਮੁਤਾਬਕ ਕਹਿੰਦੇ ਗੁਰੂਆਂ ਵੇਲੇ ਦਾ ਖੂਹ ਹੈਗਾ ਇੱਕ। ਬਾਪੂ ਜੀ, ਉਹ ਕਿਹੜਾ ਖੂਹ ਹੈਗਾ ਉਹ? ਆਹ ਸੰਗਤ ਜੀ, ਖੂਹ ਦਿਖਾਉਂਦੇ ਆਂਗੇ ਤੁਹਾਨੂੰ ਆਪਾਂ ਉਹ।
ਹਾਂ।
ਅੱਛਾ ਜੀ, ਆਹ ਖੂਹ ਹੈ ਜੀ ਉਹ।
ਆਹ ਖੂਹ ਹੈ।
ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਆਹ ਖੂਹ ਹੈ, ਅੱਜ ਵੀ ਇਹਦੇ ਵਿੱਚੋਂ ਪਾਣੀ ਕੱਢਿਆ ਜਾਂਦਾ। ਕਹਿੰਦੇ ਉਹ ਮੋਟਰ ਲੱਗੀ ਹੋਈ ਹੈ ਨਾ, ਦੇਖੋ ਮੋਟਰ।
ਪਾਣੀ ਕੌੜਾ ਨਹੀਂ ਸੀ, ਉਹ ਤੋਂ ਬਾਅਦ 'ਚ ਬਾਬੇ ਨੇ ਅੰਮ੍ਰਿਤ ਛਕਾਇਆ ਜੀ।
ਠੀਕ ਹੈ, ਇਹਦੇ ਵਿੱਚੋਂ ਅੰਮ੍ਰਿਤ ਛਕਾਇਆ ਸੀਗਾ ਜੀ?
ਹਾਂ।
ਉਹ ਤੋਂ ਬਾਅਦ ਫਿਰ ਮਿੱਠਾ ਹੋਇਆ ਜੀ।
ਫੇਰ ਮਿੱਠਾ।
ਠੀਕ ਹੈ ਜੀ, ਫਿਰ ਪਾਣੀ ਮਿੱਠਾ ਹੋਇਆ ਸੀਗਾ।
ਫਿਰ ਜਾ ਕੇ ਜਿਹੜਾ ਮਿੱਠਾ ਹੋਇਆ।
ਠੀਕ ਹੈ ਜੀ।
ਬਾਕੀ ਜੇ ਹੁਣ ਕੋਈ ਚੜ੍ਹਦਾ ਜੀ ਉੱਤੇ ਕੋਈ ਪਜਾਮਾ ਲੈ ਕੇ, ਕੋਈ ਚੜ੍ਹ ਨਹੀਂ ਸਕਦਾ, ਉਹਦਾ ਪਜਾਮਾ ਲਾਹ ਕੇ ਚੜ੍ਹ ਸਕਦਾ।
ਹਾਂ।
ਅੱਛਾ ਅੱਛਾ ਜੀ, ਇਹ ਵੀ ਮਤਲਬ ਖਾਸੀਅਤ ਹੈ।
ਹਾਂ ਜੀ, ਇਹ ਆਹ ਚੌਂਤਰਾ ਬਣਿਆ ਹੋਇਆ ਜੀ, ਇਹ ਤੇ ਚੜ੍ਹ ਨਹੀਂ ਸਕਦਾ।
ਇਹ ਤੇ ਚੜ੍ਹ ਨਹੀਂ ਸਕਦਾ।
ਜੇ ਚੜ੍ਹਨਾ ਜੀ ਤੁਸੀਂ ਪਜਾਮਾ ਲਾਹ ਕੇ ਚੜ੍ਹ ਜਾਓ।
ਪਜਾਮਾ ਲਾਹ ਕੇ ਚੜ੍ਹਨਾ।
ਇਹ ਜਗ੍ਹਾ ਜੋ ਸਿੱਧੀ ਹਾਂ ਜੀ, ਹਾਂ, ਕਛਹਿਰੇ ਚੜ੍ਹ ਸਕਦਾ, ਇਹ ਸਿੱਧੇ ਤੇ ਰਗੜੇ ਲੱਗਦੇ ਜੀ ਇੱਥੇ ਬਾਬੇ ਦੇ।
ਮੰਨ ਲਓ ਕੱਲੇ ਕਛਹਿਰੇ ਦੇ ਵਿੱਚ ਚੜ੍ਹ ਸਕਦਾ।
ਮੂੰਹ ਬੰਨ੍ਹ ਕੇ ਸਿੱਧੀ ਜਗ੍ਹਾ ਰਗੜੇ ਲਾ ਰਗੜੇ ਲੱਗਦੇ ਇੱਥੇ ਬਾਬੇ।
ਰਗੜੇ ਲੱਗਦੇ ਸਿੱਧੀ ਦੇ।
ਠੀਕ ਹੈ ਜੀ।
ਹਾਂਜੀ, ਹਾਂ, ਸਿੱਧਾ ਦੇ ਕਹਾਂਗੇ।
ਤਾਂ ਸੰਗਤ ਜੀ, ਤੁਸੀਂ ਦੇਖ ਸਕਦੇ ਹੋ, ਕਹਿੰਦੇ ਇਹਦੇ ਤੇ ਕੋਈ ਮਤਲਬ ਇਹਦੀ ਕੋਈ ਮਾਨ ਮਰਿਆਦਾ ਹੈਗੀ ਵੀ ਇਹਦੇ ਤੇ ਤੁਸੀਂ ਆਪਣਾ ਕੋਈ ਜਾਂ ਤਾਂ ਕੋਈ ਪੈਂਟ।
ਵਿਵੇਕ ਦਾ ਜੀ ਇਹ।
ਆਪਣਾ ਵਿਵੇਕ ਦਾ ਜੀ?
ਹਾਂ।
ਠੀਕ ਹੈ ਜੀ।
ਆ ਗਈ ਇੱਥੇ ਸਾਰੀਆਂ ਜਿਵੇਂ ਆਪਣੇ ਵਿਵੇਕ ਦੇ ਬਰਤਨ ਜੀ, ਸਾਰੇ ਬਰਤਨ ਵੀ ਸਾਰੇ ਵਿਵੇਕ ਦੇ ਨੇ ਜੀ ਉਹ।
ਵਿਵੇਕ ਦੇ।
ਦੂਜੇ ਆ ਜੀ ਆਪਾਂ ਸੋ ਬਰਤਨ।
ਇਹਦਾ ਕੀ ਮਤਲਬ?
ਸਾਰੇ ਲੋਹੇ ਦੇ ਬਰਤਨ ਹੈ ਜੀ।
ਵਿਵੇਕ ਮਤਲਬ ਕੀ ਹੈ ਜੀ?
ਜੀ, ਸੁੱਚਮ ਬਾਹਲੇ ਜ਼ਿਆਦਾ।
ਸੁੱਕਮ ਕਰਕੇ ਜੀ, ਸੁੱਕੇ ਬਰਤਨ ਕਰਕੇ ਜੀ, ਜਿਵੇਂ ਆਪਣੇ ਭਾਂਡੇ ਨੇ ਲੋਹੇ ਦੇ, ਉਹਨੂੰ ਸੁਖਮਾਈ ਕਰਕੇ ਜੀ, ਉਹਨਾਂ ਦੇ ਬਰਤਨਾਂ ਦੀ ਸੁਖਮਾਈ ਕਰਨੀ ਜੀ। ਉਹ ਲੈਣਾ ਜੀ, ਤੁਹਾਨੂੰ ਬਰਤਨ ਵੀ ਦਿਖਾ ਦਿੰਦੇ ਆ।
ਠੀਕ ਹੈ ਜੀ।
ਆਹ ਫਿਰ ਜੀ।
ਆਪਣੇ ਭਾਂਡਿਆਂ 'ਚ ਨਹੀਂ ਵਰਤਣਾ ਜੀ, ਲੋਹੇ ਦੇ ਭਾਂਡੇ ਵਰਤਣੇ।
ਆਹ ਤੁਸੀਂ ਦੇਖ ਸਕਦੇ ਹੋ।
ਆਹ ਦੇਖੀ ਡੱਬੇ ਪਰੇ।
ਸੰਗਤ ਜੀ, ਤੁਹਾਨੂੰ ਆਪਾਂ ਬਰਤਨਾਂ ਦੇ ਦਰਸ਼ਨ ਕਰਾਉਣਾ, ਜਿਹੜੇ ਟਾਈਮ ਦੇ ਵਿੱਚ ਕਹਿੰਦੇ ਪਾਣੀ ਕੱਢਿਆ ਜਾਂਦਾ ਸੀ ਇਹਨਾਂ ਵਿੱਚ ਦੀ।
ਹਾਂਜੀ, ਇਹਨਾਂ 'ਚ ਪਾਣੀ ਕੱਢਦੇ ਨੇ, ਇਹਨਾਂ 'ਚ ਦੇਗ ਬਣਾਉਂਦੇ ਨੇ, ਇਹਨਾਂ ਦੇ ਭਾਂਡਿਆਂ 'ਚ, ਲੋਹੇ ਦੇ ਭਾਂਡਿਆਂ 'ਚ, ਲੋਹੇ ਦੇ ਭਾਂਡੇ ਯਾਦ ਕਰਦੇ।
ਆਹ ਦੇਖੀ।
ਸੰਗਤ ਜੀ, ਤੁਹਾਨੂੰ ਦੇਖ ਸਕਦੇ ਹੋ ਤੁਸੀਂ, ਉੱਪਰ ਕਰ ਲੈਣਾ ਮੋਬਾਈਲ ਨੂੰ, ਦਿਖਾ ਦਿਓਗੇ।
ਆਹ ਦੇਖੀ।
ਆਪਾਂ ਨੂੰ ਨਾ ਭਾਂਡੇ ਦਿਖਾਉਣਗੇ ਉਹ।
ਸੇਵਾਦਾਰ ਆਪਾਂ ਨੂੰ ਭਾਂਡੇ ਦਿਖਾ ਰਹੇ ਨੇਗੇ ਗੁਰੂ ਜੀ ਦੀ ਮਾਨ ਮਰਿਆਦਾ ਦੇ ਮੁਤਾਬਕ, ਜਿਵੇਂ ਪਾਣੀ ਕਹਿੰਦੇ ਕੱਢ ਦਿੰਦੇ ਸੀ। ਆਹ ਬਰਤਨ ਨੇ ਜੀ ਉਹ। ਆਹ ਬਰਤਨ
ਇਹ ਬਰਤਨਾਂ ਦੀ ਵਰਤੋਂ ਹੁੰਦੀ ਜੀ ਇੱਥੇ।
ਇਹ ਉਸ ਸਮੇਂ ਦੇ ਬਰਤਨ ਨੇ ਜੀ ਸਾਰੇ।
ਹਾਂਜੀ, ਉਸ ਸਮੇਂ ਦਾ ਹੀ ਬਾਬਾ ਦੇ ਬਰਤਨ ਜੀ, ਉਸ ਸਮੇਂ ਦੇ ਬਰਤਨ ਸਾਰੇ।
ਸੰਗਤ ਜੀ, ਤੁਸੀਂ ਦੇਖ
ਵਿਵੇਕ ਹੀ ਤੁਰੀ ਹੁੰਦੀ ਹੈ ਇਹ। ਇਹ ਚਲੋ ਜੀ, ਇਹ ਵਿਵੇਕ ਦੇ ਬਰਤਨ ਆ ਜੀ।
ਠੀਕ ਹੈ ਜੀ।
ਹਾਂਜੀ।
ਆਪ ਹੀ ਸੁੱਚੇ ਮਾਂਜੇ
ਆਪ ਹੀ ਸੁਖਮਾਈ ਕਰਕੇ, ਸੁੱਚੇ ਕਰਕੇ ਜੀ ਇਹਨਾਂ ਨੇ ਆਪਦੇ ਆਪ ਰੱਖਣੇ ਸੀਗੇ ਤੇ ਮੂੰਹ ਬੰਨ੍ਹ ਕੇ ਜੀ ਇਹਨਾਂ ਨੇ ਦੇਗ ਬਣਾਉਣੀ ਸੀ। ਮੂੰਹ ਬੰਨ੍ਹ ਕੇ ਇਹਨਾਂ ਨੇ ਹੱਥ ਰਗੜਾ ਲਾਉਣਾ ਸੀ ਸਾਰਾ, ਮੂੰਹ ਬੰਨ੍ਹ ਕੇ ਪਕਾਉਣੀ ਸੀ।
ਠੀਕ ਹੈ ਜੀ।
ਹਾਂਜੀ, ਬਹੁਤ ਜ਼ਿਆਦਾ ਵਿਵੇਕ ਸੀ ਬਾਬਾ ਜੀ ਇਹਨਾਂ ਦੇ।
ਠੀਕ ਹੈ ਜੀ।
ਪਹਿਲਾਂ ਬਾਟੇ ਹੁੰਦੇ ਸੀ ਦੂਜੇ ਆਪਣਾ ਚਾਹ ਦੇ ਬਾਟੇ ਜੀ।
ਦੇਖ ਸਕਦੇ ਹਾਂ ਜੀ ਆਪਾਂ। ਆਪਣਾ
ਐਡੇ ਐਡੇ ਬਾਟਿਆਂ 'ਚ ਚਾਹ ਪੀਂਦੇ ਸੀ ਉਹਨਾਂ 'ਚ।
ਠੀਕ ਹੈ ਜੀ। ਸੰਗਤ ਜੀ, ਆਪਾਂ ਦੇਖ ਸਕਦੇ ਹਾਂ ਆਪਾਂ ਉਸ ਸਮੇਂ ਦੇ ਗਲਾਸ ਦੇ।
ਗਲਾਸ ਜੀ, ਜੱਗ ਜੀ।
ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਆਹ ਦੇਖੋ, ਉਸ ਸਮੇਂ ਦੇ ਬਰਤਨ ਨੇ ਜਿਹੜੇ ਕਿੱਡੇ ਕਿੱਡੇ ਮੋਟੇ ਬਰਤਨ ਨੇ।
ਬਾਟੇ ਜੀ।
ਆਹ ਦੇਖ ਲਓ ਜੀ ਗੜਬੀਆਂ, ਅੱਜ ਕੱਲ੍ਹ ਦੀਆਂ ਗੜਬੀਆਂ ਤੇ ਉਸ ਸਮੇਂ ਦੀਆਂ ਗੜਬੀਆਂ ਦੇ ਵਿੱਚ ਫਰਕ ਦੇਖੋ ਤੁਸੀਂ। ਭਾਂਡੇ ਇਹਨਾਂ ਦੇ ਵਿੱਚ ਵਰਤਦੇ ਹੁੰਦੇ ਸੀ ਤੇ ਇਹਨਾਂ ਨਾਲ ਵਰਤਾਉਂਦੇ ਹੁੰਦੇ ਸੀਗੇ। ਇੰਨੀ ਸੁੱਚਮ, ਵਿਵੇਕ ਸੁੱਚਮ ਹੈ ਕਹਿੰਦੇ ਜੀ। ਇਹ ਸਾਰੇ ਭਾਂਡੇ ਦੇਖੋ ਕਿੰਨੇ ਮੋਟੇ ਭਾਂਡੇ ਨੇ ਜੀ, ਹੈ ਨਾ ਜੀ, ਅੱਜ ਕੱਲ੍ਹ ਦੇ ਕਿਤੇ। ਠੀਕ ਹੈ ਜੀ। ਇੱਥੇ ਸੰਗਤ ਜੀ, ਤੁਸੀਂ ਦਰਸ਼ਨ ਮਤਲਬ ਤੁਸੀਂ ਦੇਖਿਆ ਇਹ ਜਿਹੜੇ
ਵੱਡਾ ਡੋਲਾ ਕਿੱਧਰ?
ਵਿਵੇਕ ਦਾ ਸਾਰਾ ਕੰਮ।
ਇਹ ਵਿਵੇਕ ਦੇ ਭਾਂਡੇ ਸੀਗੇ, ਕਹਿੰਦੇ ਸੁੱਚਮ ਵਾਲੇ ਭਾਂਡੇ ਨੇ ਜੀ, ਕਹਿੰਦੇ ਜਿਵੇਂ ਇਹਨਾਂ ਦੀ ਮਾਨ ਮਰਿਆਦਾ ਦੇ ਵਿੱਚ ਰੱਖੇ ਗਏ ਨੇ, ਅੱਜ ਵੀ ਸਾਂਭੇ ਹੋਏ ਨੇ ਇਹਨਾਂ ਨੂੰ।
ਕਦੋਂ ਦੇਗ ਬਣਾਉਂਦੇ ਨੇ ਤੇ ਮਰਜ਼ਾਦਾ ਦੀ ਇਹ ਇੱਥੇ ਬਣਦੀ।
ਮਰਜ਼ਾਦਾ ਦੀ ਦੇਗ ਇੱਥੇ ਬਣਦੀ ਹੈ ਜੀ।
ਹਾਂ।
ਠੀਕ ਹੈ ਜੀ, ਜਿਹੜੀ ਸਵੇਰੇ ਸ਼ਾਮ ਵਰਤਾਈ ਜਾਂਦੀ ਹੈ ਉਧਰ ਵੀ, ਅੱਜ ਵੀ ਇਹਨਾਂ 'ਚ ਹੀ ਬਣਦੀ ਹੈ?
ਸਿਆਣੇ ਦੀ ਵੀ ਵਰਤਾਈ ਜਾਂਦੀ ਹੈ, ਬਾਹਰ ਤੜਕੇ ਹੱਥ ਦੀ ਵੀ ਵਰਤਾਈ ਜਾਂਦੀ ਹੈ।
ਸੀ ਦੇ ਰਗੜਾ ਲਾ ਕੇ ਤੇ ਮੂੰਹ ਬੰਨ੍ਹ ਕੇ ਰਗੜਾ ਲਾਉਂਦੇ ਨੇ। ਇਹ ਸੁੱਖਾਂ ਪੂਰੀਆਂ ਹੁੰਦੀਆਂ ਸੀ, ਦੇ ਕਰਾਉਂਦੇ ਲੋਕ।
ਠੀਕ ਹੈ ਜੀ।
ਜਿਵੇਂ ਲਿਆ ਕੇ ਜੀ ਵਿੱਚ ਬਣਾ ਸਾਰੀ ਚੀਜ਼ ਵਿੱਚ ਆ ਜਾਂਦੀ ਹੈ, ਖਾ ਖਾ ਕੇ ਲਗਾ ਕੇ। ਹਾਂਜੀ, ਵਿੱਚ ਰਗੜਾ ਲਵਾਉਂਦੇ ਆ।
ਠੀਕ ਹੈ ਜੀ।
ਇਹ ਰਗੜਾ ਹੀ ਲਾਉਂਦੇ ਜੀ ਇੱਥੇ।
ਇਸ ਤਰ੍ਹਾਂ ਰਗੜਾ ਲੱਗਦਾ ਜੀ ਉਹਦਾ।
ਠੀਕ ਹੈ ਜੀ।
ਉਹ ਜੇ ਪੂਰੀਆਂ ਹੁੰਦੀਆਂ ਸੁੱਖਾਂ ਜੀ।
ਠੀਕ ਹੈ ਜੀ।
ਉਹ ਜੋ ਸੁੱਖ ਪੂਰੀ ਹੋਈ, ਉਹ ਫਿਰ ਇੱਥੇ ਕਰਾਉਂਦਾ ਜੀ ਆ ਕੇ।
ਇਸੇ ਖੂਹ ਚੋਂ ਜੀ ਪਾਣੀ ਕੱਢਦੇ ਹਨ।
ਇਸੇ ਖੂਹ ਡੋਲੇ ਨਾਲ ਪਾਣੀ ਕੱਢਦੇ ਰਹੇ ਬਾਬੇ ਜੀ।
ਦੋਸਤੋ, ਜਿਵੇਂ ਕਹਿੰਦਾ
ਕੱਢਦੇ ਰਹੇ ਪਾਣੀ
ਇਹ ਪਹਿਲਾਂ ਇਸੇ ਤੋਂ ਪਾਣੀ ਕੱਢਦੇ।
ਡੋਲਾ ਸੀ ਵੱਡਾ ਏਡਾ ਡੋਲਾ, ਉਹਦੇ ਪਾਣੀ ਉਹਨਾਂ ਸਿੱਧੇ ਰਹੇ ਜੀ।
ਸੰਗਤ ਜੀ, ਤੁਸੀਂ ਦੇਖ ਸਕਦੇ ਹੋ, ਜਿਵੇਂ ਇਹਨਾਂ ਦੇ ਆਪਣਾ ਸੇਵਾਦਾਰਾਂ ਦੇ ਦੱਸਣ ਦੇ ਮੁਤਾਬਕ, ਜਿਵੇਂ ਕਹਿੰਦੇ ਵੀ ਹਰ ਇੱਕ ਚੀਜ਼ ਜਿਹੜੀ ਵੀ ਤਿਆਰ ਹੁੰਦੀ ਹੈ ਲੰਗਰ ਦੇ ਵਿੱਚ, ਉਹ ਪਾਣੀ ਇੱਥੋਂ ਹੀ ਵਰਤਿਆ ਜਾਂਦਾ, ਇਸੇ ਖੂਹ ਦੇ ਵਿੱਚੋਂ ਪਾਣੀ ਵਰਤਿਆ ਜਾਂਦਾ ਹੈਗਾ। ਸਾਰਾ ਪਾਣੀ ਇੱਥੇ ਹੀ ਵਰਤਦੇ ਹਾਂ ਜੀ ਆਪਾਂ। ਸਾਰਾ ਪਾਣੀ ਇਹਦੇ ਵਿੱਚੋਂ ਹੀ ਪਾਣੀ ਵਰਤਿਆ ਜਾ ਰਿਹਾ ਜੀ। ਉਸ ਟਾਈਮ ਦੇ ਗੁਰੂਆਂ ਦੇ ਟਾਈਮ ਦਾ ਖੂਹ ਹੈਗਾ, ਇਹਨਾਂ ਦੇ ਵਿੱਚੋਂ ਹੀ ਗੁਰੂ ਜੀ ਪਾਣੀ ਪੀਂਦੇ ਰਹੇ ਨੇਗੇ ਤੇ ਜਿਹੜੇ ਆਸ-ਪਾਸ ਦੇ ਜਿਹੜੇ ਸੰਗਤਾਂ ਸੀਗੀਆਂ, ਕੋਈ ਆਸ-ਪਾਸ ਦੇ ਜਿਹੜੇ ਲੋਕ ਰਹਿੰਦੇ ਸੀਗੇ, ਉਹ ਵੀ ਇੱਥੋਂ ਹੀ ਪਾਣੀ ਪੀਂਦੇ ਸੀਗੇ। ਇਹ ਉਸ ਟਾਈਮ ਦਾ ਹੀ ਹੈ ਨਾ ਜੀ, ਉਸ
ਟਾਈਮ ਦਾ।
ਚਲੋ ਜੀ, ਬਹੁਤ ਬਹੁਤ ਧੰਨਵਾਦ, ਇਹ ਸਾਨੂੰ ਜਾਣਕਾਰੀ ਇਹ ਵੀ ਸਾਂਝੀ ਕਰੀ ਤੁਸੀਂ ਸਾਡੇ ਨਾਲ।
ਹਾਂਜੀ।
ਤਾਂ ਸੰਗਤ ਜੀ, ਬਸ ਤੁਹਾਨੂੰ ਅੱਗੇ ਲੈ ਚੱਲ।
ਬਾਪੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੱਥੋਂ ਦਾ ਇਤਿਹਾਸ ਬਾਰੇ ਜਾਣੂ ਕਰਾਇਆ, ਇਤਿਹਾਸ ਦੱਸਿਆ ਹੈਗਾ, ਹਨਾ, ਮਤਲਬ ਆਪਣਾ ਗੁਰੂਆਂ ਜੀ ਦੀ ਯਾਦ ਸਾਂਝੀ ਹੋਈ ਹੈਗੀ ਆਪਣੀ।
ਹਾਂਜੀ।
ਇਹ ਇਤਿਹਾਸ ਜਾਣਨ ਦੇ ਨਾਲ ਨਾਲ ਆਪਾਂ ਨੂੰ ਗੁਰੂਆਂ ਦੀ ਯਾਦ ਵੀ ਆਉਂਦੀ, ਜਿਹੜੀ ਆਪਾਂ ਉਹਨੂੰ ਮਹਿਸੂਸ ਕਰਦੇ ਹਾਂ ਵੀ ਇੱਥੇ ਆਹ ਕੁਝ ਕਿਵੇਂ ਹੋਇਆ ਸੀ ਉਸ ਟਾਈਮ ਦਾ, ਹਨਾ ਜੀ। ਆਪਾਂ ਦੇਖਿਆ ਵੀ ਜਿਵੇਂ ਤੁਸੀਂ ਦੱਸਿਆ ਵੀ ਉੱਥੇ ਹਿਰਨ ਦੀ ਮੁਕਤੀ ਕੱਟੀ ਸੀਗੀ, ਗੁਰੂ ਜੀ ਨੇ ਇੱਥੋਂ ਫੜ ਕੇ ਨਿਸ਼ਾਨਾ ਲਾਇਆ ਸੀ। ਆਪਣੇ ਮਨ ਦੇ ਵਿੱਚ ਕਲਪਨਾ ਜਿਹੀ ਬਣ ਜਾਂਦੀ ਹੈ ਵੀ ਕਿਵੇਂ ਉੱਥੇ ਉਸ ਜਗ੍ਹਾ ਦੇ ਉੱਤੇ ਲਾਇਆ ਸੀ ਨਾ ਜਾ ਕੇ। ਤੇ ਮਤਲਬ ਮਹਿਸੂਸ ਹੁੰਦਾ ਜੀ, ਉਹ ਚੀਜ਼ਾਂ ਨੂੰ ਆਪਾਂ ਮਤਲਬ ਫੀਲ ਕਰ ਸਕਦੇ ਆਂਗੇ ਆਪਾਂ ਜਦੋਂ ਉਸ ਟਾਈਮ ਤੇ ਆਪਣਾ ਦਿਮਾਗ ਉੱਥੇ ਵਗ ਜਾਂਦਾ ਹੈ। ਬਾਪੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਦੁਬਾਰਾ ਫੇਰ ਤੋਂ ਜੀ, ਵੀ ਤੁਸੀਂ ਸਾਡਾ ਸਾਥ ਦਿੱਤਾ ਸਾਨੂੰ ਇਤਿਹਾਸ ਜਾਣੂ ਕਰਾਉਣ ਦੇ ਵਿੱਚ। ਤੇ ਮਿਹਰਬਾਨੀ ਜੀ, ਬਾਕੀ ਵਾਹਿਗੁਰੂ ਚੜ੍ਹਦੀ ਕਲਾ 'ਚ ਹੀ ਰੱਖੇ।
ਚੜ੍ਹਦੀ ਕਲਾ 'ਚ।
ਤੋ ਦੋਸਤੋ, ਜੇ ਗੁਰੂ ਦੇ ਇਤਿਹਾਸ ਦੀ, ਦਸਵੇਂ ਪਾਤਸ਼ਾਹ ਜੀ ਦੇ ਇਤਿਹਾਸ ਦਾ ਜਿਹੜੇ ਵੀ ਉਹਨਾਂ ਨਾਲ ਜੁੜਿਆ ਹੋਇਆ ਇਤਿਹਾਸ ਸੀ, ਤੁਹਾਨੂੰ ਉਸ ਬਾਰੇ ਦੱਸਿਆ ਹੈ। ਤੁਹਾਨੂੰ ਇਹ ਜਾਣਕਾਰੀ ਇਤਿਹਾਸ ਦੀ ਆਪਣੇ ਦੀ ਚੰਗੀ ਲੱਗੀ ਹੈ ਤੇ ਜਿਨ੍ਹਾਂ ਦੀਆਂ ਕੋਈ ਮਨੋਕਾਮਨਾ, ਕੋਈ ਸੁੱਖਣਾ ਸੁੱਖਣੀਆਂ ਤੇ ਇੱਥੇ ਆ ਕੇ ਆਪਣੇ ਜਿਹੜੇ ਸੁੱਖ ਸੁੱਖ ਕੇ ਆਪਦੀ ਮਨੋਕਾਮਨਾ ਪੂਰੀ ਕਰ ਸਕਦਾ ਹੈਗਾ, ਸ਼ਰਧਾ ਨਾਲ ਸੁੱਖ ਕੇ। ਬਾਕੀ ਜੇ ਸਾਡੀ ਇਹ ਇਤਿਹਾਸ ਬਾਰੇ ਜਾਣਕਾਰੀ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਪੇਜ ਨੂੰ ਫੋਲੋ ਕਰੋ। ਇਸ ਤਰ੍ਹਾਂ ਦੇ ਇਤਿਹਾਸਕ ਵੀਡੀਓ ਹੋਰ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।